ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਇੱਕ ਨਵਾਂ ਵਿਸ਼ਾ ਲੈ ਕੇ ਆਇਆ ਤੁਹਾਡੇ ਲਈ, ਇੱਕ ਨਵੀਂ ਵੀਡੀਓ ਲੈ ਕੇ ਆਇਆ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਜ਼ਿੰਦਗੀ ਦੇ ਵਿੱਚ ਉਹ ਕਿਹੜੇ ਪੰਜ ਕੰਮ ਨੇ ਜਿਹੜੇ ਸਾਨੂੰ ਕਦੇ ਵੀ ਕਿਸੇ ਦੇ ਸਾਹਮਣੇ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ। ਇਹ ਮੇਰੀ ਆਪਣੀ ਸੋਚ ਆ ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਵੀਡੀਓ ਨੂੰ ਐਂਡ ਤੱਕ ਦੇਖ ਕੇ ਕਮੈਂਟ ਵਿੱਚ ਜ਼ਰੂਰ ਦੱਸਿਓ। ਸੋ ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਵੀਡੀਓ। ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਪੈਸਿਆਂ ਦਾ ਹਿਸਾਬ ਕਿਤਾਬ। ਇਹ ਤੁਹਾਨੂੰ ਹਰ ਸਮੇਂ ਇਕੱਲੇ ਬੈਠ ਕੇ ਹੀ ਕਰਨਾ ਚਾਹੀਦਾ, ਕਦੇ ਵੀ ਪੈਸਿਆਂ ਦਾ ਦਿਖਾਵਾ ਨਹੀਂ ਕਰਨਾ ਚਾਹੀਦਾ। ਕਈ ਵਾਰ ਕੀ ਹੁੰਦਾ, ਕਈ ਲੋਕ ਕੀ ਕਰਦੇ ਨੇ, ਭਾਵੇਂ ਕਿ ਉਹ ਬੱਸ ਸਟੈਂਡ ਤੇ ਬੈਠੇ ਹੋਣ, ਭਾਵੇਂ ਕਿਸੇ ਢਾਬੇ ਦੇ ਉੱਪਰ ਬੈਠੇ ਹੋਣ, ਉੱਥੇ ਹੀ ਮਤਲਬ ਪਬਲਿਕ ਪਲੇਸ ਤੇ ਕਿਤੇ ਵੀ ਬੈਠੇ ਹੋਣ, ਉੱਥੇ ਬੈਠ ਕੇ ਹਿਸਾਬ ਕਿਤਾਬ ਕਰਨ ਲੱਗ ਜਾਂਦੇ ਨੇ। ਕਈ ਤਾਂ ਜ਼ਬਾਨੀ ਹਿਸਾਬ ਕਿਤਾਬ ਕਰਦੇ ਨੇ ਤੇ ਕਈ ਮਤਲਬ ਕਿ ਆਪਣੀ ਜੇਬ ਦੇ ਵਿੱਚੋਂ ਨੋਟਾਂ ਦੀ ਗੁੱਟੀ ਤੱਕ ਕੱਢ ਕੇ ਵੀ ਗਿਣਨ ਲੱਗ ਜਾਂਦੇ। ਕਈ ਲੋਕ ਕੀ ਕਰਦੇ ਨੇ, ਜਿਹੜੀ ਆਪਣੀ ਉੱਪਰਲੀ ਜੇਬ ਹੁੰਦੀ ਹੈ, ਇਹ ਜੇਬ ਨੂੰ ਮਤਲਬ ਪੂਰੀ ਗੁੱਟੀ ਦੀ ਗੁੱਟੀ ਹੀ ਉੱਪਰਲੀ ਮੂਹਰਲੀ ਜੇਬ ਵਿੱਚ ਪਾ ਲੈਂਦੇ ਨੇ, ਮਤਲਬ ਕਿ ਸ਼ਰੇਆਮ ਪਤਾ ਲੱਗਦਾ ਹੁੰਦਾ ਕਿ ਜੇਬ ਦੇ ਵਿੱਚ ਇੱਕ ਗੁੱਟੀ ਨੋਟਾਂ ਦੀ ਬੰਦ ਪਾਈ ਹੋਈ ਆ। ਤੇ ਕਈ ਵਾਰ ਆਪਾਂ ਕਿਤੇ ਵਿਆਹ ਸ਼ਾਦੀਆਂ ਦੇ ਵਿੱਚ ਦੇਖਦੇ ਹਾਂ, ਵਿਆਹਾਂ ਦੇ ਵਿੱਚ ਕੀ ਹੁੰਦਾ ਕਿ ਉੱਥੇ ਕਿਸੇ ਨੇ ਸ਼ਗਨ ਸੌ ਰੁਪਏ ਦਾ ਪਾਉਣਾ ਹੁੰਦਾ, ਸੌ ਸੌ ਦੇ ਦੋ ਨੋਟ ਕੱਢਣੇ ਹੁੰਦੇ ਆ ਤੇ ਸਾਰੀ ਨੋਟਾਂ ਦੀ ਪੰਜ ਪੰਜ ਸੌ ਦੀ ਗੁੱਟੀ ਕੱਢ ਕੇ ਵੀ ਖੜ ਜਾਂਦੇ ਨੇ, ਉਹਦੇ ਵਿੱਚੋਂ ਇੱਕ ਸੌ ਰੁਪਏ ਦਾ ਨੋਟ ਕੱਢਦੇ ਨੇ। ਇਹ ਕੋਈ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਹੈ ਦੋਸਤੋ, ਕਿਉਂਕਿ ਇਹ ਗੱਲ ਅੱਜ ਦੇ ਸਮੇਂ ਦੇ ਵਿੱਚ ਸੇਫਟੀ ਲਈ ਵੀ ਬਿਲਕੁਲ ਠੀਕ ਨਹੀਂ ਹੈ। ਇਸ ਕਰਕੇ ਪੈਸਿਆਂ ਦਾ ਹਿਸਾਬ ਕਿਤਾਬ ਭਾਵੇਂ ਉਹ ਵਪਾਰਕ ਹੋਵੇ, ਭਾਵੇਂ ਤੁਹਾਡਾ ਪਰਿਵਾਰਕ ਹੋਵੇ, ਕਦੇ ਵੀ ਪੈਸਿਆਂ ਦਾ ਹਿਸਾਬ ਕਿਤਾਬ ਖੁੱਲ੍ਹੇ ਦੇ ਵਿੱਚ ਬੈਠ ਕੇ ਨਹੀਂ ਕਰਨਾ ਚਾਹੀਦਾ। ਪੈਸਿਆਂ ਦਾ ਹਿਸਾਬ ਕਿਤਾਬ ਬੰਦ ਕਮਰੇ ਦੇ ਵਿੱਚ ਬੈਠ ਕੇ ਕਰਨਾ ਚਾਹੀਦਾ। ਸੋ ਇਸ ਗੱਲ ਦਾ ਪੂਰਾ ਤੁਸੀਂ ਧਿਆਨ ਜ਼ਰੂਰ ਰੱਖਣਾ। ਨੰਬਰ ਦੋ ਤੇ ਆ ਗਿਆ ਦੋਸਤੋ ਜ਼ਿੰਦਗੀ ਦੇ ਕੀਮਤੀ ਫੈਸਲੇ। ਇਹ ਵੀ ਤੁਹਾਨੂੰ ਇਕੱਲੇ ਬੈਠ ਕੇ ਹੀ ਕਰਨੇ ਚਾਹੀਦੇ ਨੇ। ਇਹ ਭਾਵੇਂ ਫੈਸਲੇ ਛੋਟੇ ਹੋਣ, ਭਾਵੇਂ ਵੱਡੇ ਫੈਸਲੇ ਹੋਣ, ਕਦੇ ਵੀ ਮਤਲਬ ਖੁੱਲ੍ਹੇ ਦੇ ਵਿੱਚ ਇਹ ਫੈਸਲੇ ਨਹੀਂ ਲੈਣੇ ਚਾਹੀਦੇ। ਹੁਣ ਵੱਡੇ ਫੈਸਲਿਆਂ ਦੇ ਵਿੱਚ ਆ ਜਾਂਦਾ ਜਿਵੇਂ ਆਪਣਾ ਵਿਆਹ ਸ਼ਾਦੀ ਦਾ ਫੈਸਲਾ ਆ ਜਾਂਦਾ ਤੇ ਆਪਣਾ ਕੋਈ ਵਪਾਰਕ ਫੈਸਲਾ ਆ ਜਾਂਦਾ, ਤੁਹਾਡਾ ਕੋਈ ਨੌਕਰੀ ਦਾ ਫੈਸਲਾ ਹੋ ਜਾਂਦਾ, ਭਾਵੇਂ ਕਿ ਕੋਈ ਨਿੱਕੇ ਮੋਟੇ ਫੈਸਲੇ ਹੋਣ, ਕੋਈ ਤੁਹਾਡੇ ਮਤਲਬ ਆਪਸ ਵਿੱਚ ਪਰਿਵਾਰ ਦੇ ਫੈਸਲੇ ਹੋਣ, ਇਹ ਕਦੇ ਵੀ ਤੁਸੀਂ ਜਿਹੜੇ ਆ ਇਕੱਲੇ ਬੈਠ ਕੇ ਹੀ ਫੈਸਲੇ ਕਰਨੇ ਆ। ਇਕੱਲੇ ਬੈਠੋ, ਜਦੋਂ ਤੁਸੀਂ ਕਨਫਿਊਜ਼ ਹੋ ਜਾਂਦੇ ਹੋ ਨਾ, ਉਸ ਸਮੇਂ ਇਕੱਲੇ ਬੈਠੋ ਇੱਕ ਬੰਦ ਕਮਰੇ ਦੇ ਵਿੱਚ ਤੇ ਆਪਣੇ ਦਿਮਾਗ ਦੇ ਉੱਪਰ ਜ਼ੋਰ ਪਾਉਣ ਦੀ ਕੋਸ਼ਿਸ਼ ਕਰੋ, ਉਸ ਗੱਲ ਦੀ ਤਹਿ ਤੱਕ ਜਾਓ, ਤੇ ਗੱਲ ਦੀ ਤਹਿ ਤੱਕ ਉਸ ਵਿੱਚ ਜਾ ਕੇ ਸੋਚੋ ਕਿ ਹੁਣ ਇੱਥੇ ਆਪਾਂ ਕੀ ਕਰ ਸਕਦੇ ਹਾਂ। ਕਿਉਂਕਿ ਜੇ ਤੁਸੀਂ ਮਤਲਬ ਕਨਫਿਊਜ਼ ਹੋ, ਤੁਸੀਂ ਬਾਹਰਲੇ ਮਾਹੌਲ ਵਿੱਚ ਕਿਤੇ ਬੈਠੇ ਹੋ, ਡਿਸਟਰਬ ਹੋ ਰਹੇ ਹੋ, ਫਿਰ ਤੁਸੀਂ ਕਦੇ ਵੀ ਗੱਲ ਦੀ ਤਹਿ ਤੱਕ ਨਹੀਂ ਜਾ ਸਕਦੇ, ਤੁਸੀਂ ਉਸ ਸਮੇਂ ਗਲਤ ਕਦਮ ਚੱਕ ਸਕਦੇ ਹੋ। ਪਰ ਜੇ ਤੁਸੀਂ ਕਮਰੇ ਦੇ ਵਿੱਚ ਬੰਦ 'ਚ ਸ਼ਾਂਤ ਮਾਹੌਲ ਹੋਵੇ, ਕੋਈ ਡਿਸਟਰਬ ਕਰਨ ਵਾਲਾ ਨਾ ਹੋਵੇ, ਤਾਂ ਉੱਥੇ ਬੈਠ ਕੇ ਚੰਗੀ ਤਰ੍ਹਾਂ ਗੱਲ ਦੀ ਤਹਿ ਤੱਕ ਜਾ ਕੇ ਵਧੀਆ ਫੈਸਲਾ, ਵਧੀਆ ਡਿਸੀਜਨ ਲੈ ਸਕਦੇ ਹੋ ਤੁਸੀਂ। ਜਿਵੇਂ ਜਿਹੜੇ ਵੱਡੇ ਫੈਸਲੇ ਨੇ, ਵਿਆਹ ਵਾਲੇ ਫੈਸਲੇ ਨੇ ਜਾਂ ਕੋਈ ਹੋਰ ਵੱਡੇ ਫੈਸਲੇ ਆ, ਉਹ ਪਹਿਲਾਂ ਤੁਸੀਂ ਪਰਿਵਾਰਕ ਵਿੱਚ ਬੈਠ ਕੇ ਫੈਸਲੇ ਕਰ ਲਵੋ, ਪਰ ਉਸ ਤੋਂ ਬਾਅਦ ਇੱਕ ਵਾਰ ਆਪਣਾ ਜ਼ਰੂਰ ਇਕੱਲੇ ਬੈਠ ਕੇ ਉਸ ਫੈਸਲੇ ਉੱਪਰ ਜ਼ਰੂਰ ਸੋਚ ਵਿਚਾਰ ਕਰੋ ਕਿ ਇਹ ਵਾਕਈ ਫੈਸਲਾ ਮੇਰੀ ਜ਼ਿੰਦਗੀ ਦੇ ਲਈ ਠੀਕ ਆ। ਕਿਉਂਕਿ ਤੁਸੀਂ ਜ਼ਿੰਦਗੀ ਬਤੀਤ ਕਰਨੀ ਆ, ਤੁਹਾਡਾ ਵੀ ਫਰਜ਼ ਆ ਕਿ ਤੁਸੀਂ ਇਕੱਲੇ ਬੈਠ ਕੇ ਆਪਣੇ ਦਿਮਾਗ ਦੇ ਨਾਲ, ਆਪਣੇ ਦਿਮਾਗ ਉੱਪਰ ਜ਼ੋਰ ਪਾ ਕੇ ਉਸ ਫੈਸਲੇ ਬਾਰੇ ਗੌਰ ਨਾਲ ਜ਼ਰੂਰ ਇੱਕ ਵਾਰ ਸੋਚੋ। ਕਿਉਂਕਿ ਇਹ ਤੁਸੀਂ ਤਾਂ ਹੀ ਕਰ ਸਕਦੇ ਹੋ ਦੋਸਤੋ ਜੇ ਤੁਹਾਨੂੰ ਕੋਈ ਡਿਸਟਰਬੈਂਸ ਨਹੀਂ ਹੋਊ, ਜੇ ਤੁਸੀਂ ਇਕੱਲੇ ਹੋਵੋਗੇ। ਇਸ ਕਰਕੇ ਇਹੋ ਜਿਹੇ ਫੈਸਲੇ ਜਿਹੜੇ ਹੁੰਦੇ ਆ, ਉਹ ਕਦੇ ਵੀ ਓਪਨਲੀ ਦੇ ਵਿੱਚ ਨਹੀਂ ਕਰਨੇ ਚਾਹੀਦੇ, ਇਕੱਲੇ ਬੈਠ ਕੇ ਬੰਦ ਕਮਰੇ ਵਿੱਚ ਕਰਨ ਦੀ ਕੋਸ਼ਿਸ਼ ਜ਼ਰੂਰ। ਤੀਜਾ ਪੁਆਇੰਟ ਆ ਜੀ, ਜਦੋਂ ਤੁਸੀਂ ਰੋਣਾ ਉਦੋਂ ਇਕੱਲੇ ਬੈਠੋ। ਮਤਲਬ ਕਿ ਜ਼ਿੰਦਗੀ ਦੇ ਵਿੱਚ ਜਿਹੜਾ ਰੋਣਾ ਵਾ, ਇਹ ਵੀ ਬਹੁਤ ਜ਼ਰੂਰੀ ਹੁੰਦਾ। ਜਦੋਂ ਤੁਸੀਂ ਕਿਤੇ ਉਦਾਸ ਹੋ ਜਾਂਦੇ ਹੋ, ਜਦੋਂ ਕਿਤੇ ਤੁਸੀਂ ਆਪ ਤੁਹਾਡਾ ਮੂਡ ਆਫ ਹੋ ਜਾਂਦਾ, ਤਾਂ ਤੁਹਾਨੂੰ ਰੱਜ ਕੇ ਰੋ ਲੈਣਾ ਚਾਹੀਦਾ, ਕਿਉਂਕਿ ਜਦੋਂ ਤੁਸੀਂ ਰੋ ਲੈਂਦੇ ਹੋ ਤਾਂ ਤੁਹਾਡੇ ਅੰਦਰਲਾ ਜਿਹੜਾ ਗੁਬਾਰ ਆ ਉਹ ਬਾਹਰ ਨਿਕਲ ਜਾਂਦਾ। ਆਪਣੇ ਅੰਦਰਲੇ ਗੁਬਾਰ ਨੂੰ ਕੱਢਣਾ ਬਹੁਤ ਜ਼ਰੂਰੀ ਹੁੰਦਾ। ਜਦੋਂ ਤੁਸੀਂ ਰੋ ਲੈਂਦੇ ਹੋ, ਤੁਹਾਡਾ ਸਾਰਾ ਗੁਬਾਰ ਅੰਦਰੋਂ ਬਾਹਰ ਨਿਕਲ ਜਾਂਦਾ, ਜਿਹਦੇ ਕਾਰਨ ਤੁਸੀਂ ਜ਼ਿੰਦਗੀ ਵਿੱਚ, ਦੇਖੋ ਇਨਸਾਨ ਜ਼ਿੰਦਗੀ ਵਿੱਚ ਸਹੀ ਫੈਸਲਾ ਵੀ ਉਦੋਂ ਲੈ ਸਕਦਾ ਜਦੋਂ ਉਹ ਪੂਰਾ ਮਤਲਬ ਆਪਣੇ ਅੰਦਰਲੇ ਗੁਬਾਰ ਨੂੰ ਬਾਹਰ ਕੱਢ ਚੁੱਕਿਆ ਹੋਵੇ ਰੋ ਕੇ, ਫਿਰ ਰੋਣ ਤੋਂ ਬਾਅਦ ਵਧੀਆ ਡਿਸੀਜਨ ਲੈ ਸਕਦਾ। ਇਹ ਮੇਰੀ ਸੋਚ। ਰੋਣ ਤੋਂ ਬਾਅਦ ਵਿਅਕਤੀ ਸਹੀ ਫੈਸਲੇ ਲੈਣ ਦੇ ਕਾਬਲ ਹੋ ਜਾਂਦਾ ਜਦੋਂ ਕਿਤੇ ਤੁਸੀਂ ਕਿਸੇ ਮੁਸੀਬਤ ਵਿੱਚ ਫਸੇ ਹੁੰਦੇ। ਪਰ ਰੋਣਾ ਤੁਹਾਨੂੰ ਹਮੇਸ਼ਾ ਇਕੱਲਿਆਂ ਨੂੰ ਬੈਠ ਕੇ ਹੀ ਚਾਹੀਦਾ, ਕਿਉਂਕਿ ਕਦੇ ਵੀ ਕਿਸੇ ਦੇ ਸਾਹਮਣੇ ਤੁਹਾਨੂੰ ਰੋਣਾ ਨਹੀਂ ਚਾਹੀਦਾ। ਕਈ ਵਾਰ ਕੀ ਹੁੰਦਾ, ਜਦੋਂ ਤੁਸੀਂ ਕਿਸੇ ਦੇ ਸਾਹਮਣੇ ਰੋ ਲੈਂਦੇ ਹੋ ਤਾਂ ਉਸ ਸਮੇਂ ਭਾਵੇਂ ਤੁਹਾਨੂੰ ਬੰਦਾ ਉਹ ਇਹ ਕਹਿ ਦੇਵੇ, ਤੁਹਾਡਾ ਹਮਦਰਦ ਬਣ ਜਾਵੇ ਕਿ ਨਹੀਂ ਮੈਂ ਤੇਰੀ ਮਦਦ ਕਰੂੰਗਾ, ਮੈਂ ਤੇਰਾ ਸਾਥ ਨਿਭਾਊਂਗਾ, ਪਰ ਕੀ ਪਤਾ ਜਿਹੜਾ ਉਹ ਬੰਦਾ ਤੁਹਾਡੇ ਨਾਲ ਹਮਦਰਦੀ ਕਰ ਰਿਹਾ, ਕੀ ਪਤਾ ਉਹ ਦਿਲ ਤੋਂ ਹਮਦਰਦੀ ਤੁਹਾਡੇ ਨਾਲ ਕਰ ਰਿਹਾ ਜਾਂ ਨਹੀਂ ਕਰ ਰਿਹਾ। ਫਿਰ ਇਹੋ ਜਿਹੇ ਬੰਦੇ ਕਈ ਵਾਰ ਕੀ ਹੁੰਦਾ, ਤੁਹਾਡੇ ਦੁੱਖਾਂ ਦੀ ਨੁਮਾਇਸ਼ ਲਗਾ ਦਿੰਦੇ। ਸੋ ਇਸ ਕਰਕੇ ਕਿ ਤੁਹਾਡੇ ਦੁੱਖਾਂ ਦੀ ਕੋਈ ਨੁਮਾਇਸ਼ ਨਾ ਲਗਾ ਸਕੇ, ਇਸ ਕਰਕੇ ਰੋ ਲੈਣਾ ਚਾਹੀਦਾ, ਪਰ ਸਿਰਫ ਬੰਦ ਕਮਰੇ ਦੇ ਵਿੱਚ। ਨੰਬਰ ਚਾਰ ਤੇ ਆ ਗਿਆ ਜੀ ਪੜ੍ਹਾਈ। ਇਹ ਵੀ ਆਪਾਂ ਨੂੰ ਹਮੇਸ਼ਾ ਇਕੱਲੇ ਬੈਠ ਕੇ ਹੀ ਕਰਨੀ ਚਾਹੀਦੀ ਆ। ਵੈਸੇ ਤਾਂ ਇਸ ਪੁਆਇੰਟ ਵਿੱਚ ਕੁਝ ਦੱਸਣ ਵਾਲੀ ਵੱਡੀ ਗੱਲ ਨਹੀਂ ਹੈ, ਕਿਉਂਕਿ ਇਹ ਸਭ ਕੁਝ ਆਪਾਂ ਨੂੰ ਪਤਾ ਹੀ ਆ। ਆਪਣੇ ਮਾਂ-ਬਾਪ ਵੀ ਆਪਾਂ ਨੂੰ ਜਦੋਂ ਆਪਾਂ ਬਚਪਨ ਦੇ ਵਿੱਚ ਪੜ੍ਹਦੇ ਹੁੰਦੇ ਸੀ, ਆਪਾਂ ਨੂੰ ਇਹੀ ਕਹਿੰਦੇ ਹੁੰਦੇ ਸੀ ਕਿ ਜਾ ਭੱਜ ਜਾ ਕਮਰੇ ਦੇ ਵਿੱਚ ਇਕੱਲਾ ਬੈਠ ਕੇ ਪੜ੍ਹ ਲਾ, ਸਵੇਰ ਸਾਝਰੇ ਠਾਲਦੇ ਸੀ।
ਸਾਝਰੇ ਸਵੇਰੇ ਠਾਲਣ ਦਾ ਮਤਲਬ ਇਹੀ ਹੁੰਦਾ ਸੀ ਕਿ ਉਦੋਂ ਡਿਸਟਰਬੈਂਸ ਨਹੀਂ ਹੁੰਦੀ ਸੀ। ਜਦੋਂ ਆਪਾਂ ਨੂੰ ਅਕਸਰ ਹੁਣ ਵੀ ਆਪਾਂ ਵੀ ਆਪਣੇ ਬੱਚਿਆਂ ਨੂੰ ਕਹਿ ਦਿੰਦੇ ਆ ਕਿ ਜਾ ਭੱਜ ਆਪਣੇ ਕਮਰੇ ਦੇ ਵਿੱਚ ਇਕੱਲਾ ਬੈਠ ਕੇ ਪੜ੍ਹ। ਆਪਾਂ ਕੋਸ਼ਿਸ਼ ਕਰਦੇ ਆ ਬੱਚਿਆਂ ਨੂੰ ਸਵੇਰ ਵੇਲੇ ਠਾਲਣ ਦੀ ਕਿ ਸਵੇਰੇ ਆਪਾਂ ਜਲਦੀ, ਜਦੋਂ ਹੁਣ ਸਾਡੇ ਵੀ ਪੇਪਰ ਹੁੰਦੇ ਸੀ, ਮੇਰੇ ਵੀ ਪੇਪਰ ਹੁੰਦੇ ਸੀ, ਘਰਦਿਆਂ ਨੇ ਤਿੰਨ ਚਾਰ ਵਜੇ ਠਾਲ ਦੇਣਾ ਕਿ ਬਈ ਉੱਠ, ਅੱਜ ਤੇਰਾ ਪੇਪਰ ਆ, ਤੂੰ ਸਵੇਰੇ ਉੱਠ ਕੇ ਪੜ੍ਹ। ਸਵੇਰੇ ਉੱਠ ਕੇ ਪੜ੍ਹਨ ਦਾ ਇਹੀ ਫਾਇਦਾ ਦੋਸਤੋ ਕਿ ਉਦੋਂ ਨਾ ਡਿਸਟਰਬੈਂਸ ਨਹੀਂ ਹੁੰਦੀ ਬਿਲਕੁਲ ਹੀ, ਉਦੋਂ ਇਕਾਂਤ ਬਿਲਕੁਲ ਸ਼ਾਂਤ ਮਾਹੌਲ ਹੁੰਦਾ ਤੇ ਜਿਹੜੀ ਕਿਸੇ ਤੁਸੀਂ ਸ਼ਬਦ ਨੂੰ ਪੜ੍ਹਦੇ ਹੋ, ਤੁਸੀਂ ਉਸ ਕਿਸੇ ਵੀ ਚੀਜ਼ ਨੂੰ ਮਤਲਬ ਪੜ੍ਹ ਰਹੇ ਹੋ, ਯਾਦ ਕਰ ਰਹੇ ਹੋ, ਤਾਂ ਉਹ ਬਹੁਤ ਜਲਦੀ ਛੇਤੀ ਗ੍ਰਹਿਣ ਹੋ ਜਾਂਦਾ। ਇਹਦਾ ਇਹੀ ਫਾਇਦਾ ਹੁੰਦਾ। ਤਾਂ ਕਰਕੇ ਆਪਾਂ ਨੂੰ ਜਿਹੜੀ ਇਹ ਪੜ੍ਹਾਈ ਆ, ਇਹ ਕਦੇ ਵੀ ਮਤਲਬ ਡਿਸਟਰਬੈਂਸ ਵਾਲੀ ਜਗ੍ਹਾ ਤੇ ਬੈਠ ਕੇ ਕਦੇ ਵੀ ਨਹੀਂ ਕਰਨੀ ਚਾਹੀਦੀ। ਜਦੋਂ ਤੁਸੀਂ ਇਕਾਂਤ ਹੋਵੋ, ਇਕੱਲੇ ਬੈਠ ਕੇ ਪੜ੍ਹਾਈ ਕਰਨੀ ਚਾਹੀਦੀ ਆ। ਫਿਰ ਤੁਸੀਂ ਇਹਦੇ ਵਿੱਚ ਲੌਜਿਕ ਇਹੀ ਆ ਵੀ ਜਦੋਂ ਇਕੱਲੇ ਬੈਠ ਕੇ ਪੜ੍ਹਾਈ ਕਰਦੇ ਹੋ, ਫਿਰ ਜਿਹੜੇ ਮਤਲਬ ਤੁਸੀਂ ਚੀਜ਼ ਯਾਦ ਕੀਤੀ ਉਹ ਬਹੁਤ ਜਲਦੀ ਗ੍ਰਹਿਣ ਕਰ ਲੈਂਦੇ ਹੋ, ਮਤਲਬ ਤੁਹਾਡੇ ਦਿਮਾਗ ਦੇ ਵਿੱਚ ਚੀਜ਼ ਘਰ ਕਰ ਜਾਂਦੀ ਹੈ, ਚੰਗੀ ਤਰ੍ਹਾਂ ਤੁਹਾਡੇ ਦਿਮਾਗ ਵਿੱਚ ਬੈਠ ਜਾਂਦੀ ਆ ਜਦੋਂ ਤੁਸੀਂ ਇਕੱਲੇ ਬੈਠ ਕੇ ਪੜ੍ਹਾਈ ਕਰਦੇ ਹੋ। ਇਸ ਕਰਕੇ ਭਾਵੇਂ ਤੁਸੀਂ ਅੱਜ ਵੀ ਹੋ, ਚਾਹੇ ਭਾਵੇਂ ਤੁਸੀਂ ਪੜ੍ਹਾਈ ਦੇ ਰਿਲੇਟਡ ਕੋਈ ਵੀ ਹੋਰ ਕੰਮ ਕਰਦੇ ਹੋ, ਉਹ ਵੀ ਤੁਹਾਨੂੰ ਇਕੱਲੇ ਬੈਠ ਕੇ ਮਤਲਬ ਪੜ੍ਹਨ ਲਿਖਣ ਵਾਲਾ ਕੋਈ ਵੀ ਚੀਜ਼ ਹੋਵੇ, ਇਕੱਲੀ ਜ਼ਰੂਰੀ ਪੜ੍ਹਾਈ ਨਹੀਂ। ਅੱਜ ਦੇ ਸਮੇਂ ਵਿੱਚ ਮਤਲਬ ਬਹੁਤ ਲੋਕ ਕੋਈ ਲਿਟਰੇਚਰ ਲਿਖਦੇ ਨੇ, ਕੋਈ ਮਤਲਬ ਗੀਤ ਸੰਗੀਤ ਲਿਖਦੇ ਨੇ, ਕੁਝ ਵੀ ਲਿਖਦੇ ਨੇ, ਮਤਲਬ ਇਹ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਇਕੱਲੇ ਬੈਠ ਕੇ ਸਾਰਾ ਕੁਝ ਇਹ ਪੜ੍ਹਾਈ ਵਿੱਚ ਆ ਜਾਂਦਾ। ਇਹ ਤੁਹਾਨੂੰ ਹਰ ਸਮੇਂ ਇਕੱਲੇ ਬੈਠ ਕੇ ਬੰਦ ਕਮਰੇ ਦੇ ਵਿੱਚ ਪੜ੍ਹਾਈ ਕਰਨੀ ਚਾਹੀਦੀ ਹੈ ਤੇ ਉਹਦੇ ਲਈ ਤੁਹਾਨੂੰ ਸਮਾਂ ਘੱਟ ਤੇ ਗ੍ਰਹਿਣ ਵੱਧ ਕਰੋਗੇ। ਸੋ ਇਹ ਵੀ ਬਹੁਤ ਵਧੀਆ ਗੱਲ ਆ ਦੋਸਤੋ। ਨੰਬਰ ਪੰਜ ਤੇ ਆ ਗਿਆ ਦੋਸਤੋ ਸਿਮਰਨ। ਜਿਹੜਾ ਸਿਮਰਨ ਆ, ਨਾਮ ਜਪਣਾ, ਇਹ ਵੀ ਆਪਾਂ ਨੂੰ ਇਕੱਲੇ ਬੈਠ ਕੇ ਜਪਣਾ ਚਾਹੀਦਾ, ਕਿਉਂਕਿ ਸਾਰੇ ਧਰਮਾਂ ਦੇ ਵਿੱਚ ਹੀ ਦੇਖੋ ਜਿਹੜਾ ਸਵੇਰ ਦਾ ਸਮਾਂ ਵਾ ਇਹ ਸਭ ਤੋਂ ਵਧੀਆ ਮੰਨਿਆ ਗਿਆ ਵਾ ਸਿਮਰਨ ਕਰਨ ਦੇ ਲਈ। ਇਹਦਾ ਇਹੀ ਆ ਕਿ ਜਦੋਂ ਸਵੇਰ ਦੇ ਟਾਈਮ ਸਾਝਰੇ ਦਾ ਸਮਾਂ ਹੁੰਦਾ, ਉਦੋਂ ਇਕਾਂਤ ਮਤਲਬ ਸਮਾਂ ਹੁੰਦਾ, ਕੋਈ ਡਿਸਟਰਬੈਂਸ ਨਹੀਂ ਹੁੰਦੀ। ਉਹਦੇ ਵਿੱਚ ਤੁਸੀਂ ਕੀ ਆ, ਪਰਮਾਤਮਾ ਦੇ ਨਾਲ ਕੋਈ ਤੁਸੀਂ ਗੱਲਾਂ ਬਾਤਾਂ ਕਰਨੀਆਂ, ਪਰਮਾਤਮਾ ਦਾ ਸਿਮਰਨ ਕਰਨਾ, ਪਰਮਾਤਮਾ ਨਾਲ ਆਪਣੇ ਦਿਲ ਦੀਆਂ ਗੱਲਾਂ ਖੁੱਲ੍ਹ ਕੇ ਕਰ ਸਕਦੇ ਹੋ, ਕਿਉਂਕਿ ਇਕੱਲੇ ਜਦੋਂ ਬੈਠੇ ਹੋਵੋਗੇ ਤਾਂ ਤੁਹਾਨੂੰ ਕੋਈ ਡਿਸਟਰਬੈਂਸ ਨਹੀਂ ਹੋਊਗੀ ਤੇ ਤੁਸੀਂ ਵਧੀਆ ਤੁਹਾਡਾ ਮਨ ਲਾ ਕੇ ਤੁਸੀਂ ਮਨ ਤੋਂ ਮਤਲਬ ਸਿਮਰਨ ਕਰ ਸਕਦੇ ਹੋ। ਇਸ ਕਰਕੇ ਜਿਹੜਾ ਸਿਮਰਨ ਆ ਇਹ ਵੀ ਆਪਾਂ ਨੂੰ ਇਕੱਲਿਆਂ ਬੈਠ ਕੇ ਕਰਨਾ ਚਾਹੀਦਾ ਤਾਂ ਕਿ ਤੁਹਾਡਾ ਮਨ ਚੰਗੀ ਤਰ੍ਹਾਂ ਸਿਮਰਨ ਦੇ ਵਿੱਚ ਜੁੜ ਸਕੇ ਤੇ ਤੁਸੀਂ ਆਪਣਾ ਜੋ ਵੀ ਕਰ ਰਹੇ ਹੋ ਉਹ ਵਧੀਆ ਢੰਗ ਤਰੀਕੇ ਦੇ ਨਾਲ ਆਪਣਾ ਪਾਠ ਸਿਮਰਨ ਜੋ ਵੀ ਤੁਸੀਂ ਕਰ ਰਹੇ ਹੋ ਉਹ ਵਧੀਆ ਢੰਗ ਦੇ ਨਾਲ ਕਰ ਸਕੋ। ਇਸ ਕਰਕੇ ਸਿਮਰਨ ਵੀ ਹਮੇਸ਼ਾ ਇਕੱਲਿਆਂ ਬੈਠ ਕੇ ਹੀ ਕਰਨਾ ਚਾਹੀਦਾ। ਉਸ ਇਕੱਲੇਪਣ ਦੇ ਵਿੱਚ ਬੈਠ ਕੇ ਜਦੋਂ ਤੁਸੀਂ ਸਿਮਰਨ ਕਰੋਗੇ ਤਾਂ ਤੁਹਾਨੂੰ ਸੁੱਖ, ਚੈਨ, ਸ਼ਾਂਤੀ ਸਾਰਾ ਕੁਝ ਹੀ ਤੁਹਾਨੂੰ ਫਿਰ ਮਿਲਣ ਲੱਗ ਜਾਣਾ। ਸੋ ਦੋਸਤੋ, ਇਹ ਜਿਹੜੀਆਂ ਮੈਂ ਤੁਹਾਨੂੰ ਪੰਜ ਚੀਜ਼ਾਂ ਦੱਸੀਆਂ ਨੇ, ਇਹ ਦਿਖਾਵੇ ਦੀਆਂ ਚੀਜ਼ਾਂ ਨਹੀਂ, ਕਦੇ ਵੀ ਇਹਨਾਂ ਚੀਜ਼ਾਂ ਦਾ ਦਿਖਾਵਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਸੋ ਅੱਜ ਦੀ ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ? ਜੇ ਤੁਸੀਂ ਮੇਰੀ ਵੀਡੀਓ ਨਾਲ ਸਹਿਮਤ ਹੋ ਤਾਂ ਵੀ ਕਮੈਂਟ ਕਰਕੇ ਦੱਸਿਓ, ਜੇ ਤੁਸੀਂ ਮੇਰੀ ਵੀਡੀਓ ਨਾਲ ਨਹੀਂ ਵੀ ਸਹਿਮਤ ਤਾਂ ਵੀ ਤੁਸੀਂ ਦੱਸ ਸਕਦੇ ਹੋ, ਮੈਨੂੰ ਤੁਹਾਡੇ ਨਾਲ ਕੋਈ ਵੀ ਗਿਲਾ ਸ਼ਿਕਵਾ ਨਹੀਂ ਹੈ ਦੋਸਤੋ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਦੱਸਿਓ ਤੇ ਆਪਣੇ ਅੱਗੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਸੋ ਸਾਰੇ ਦੋਸਤ ਮਿੱਤਰ ਸੱਜਣ ਭੈਣ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ।